Viewers, welcome back in our program. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਤੋਂ ਪਹਿਲਾਂ ਅਸੀਂ ਆਪਣੇ ਦਰਸ਼ਕਾਂ ਦੇ ਜੋ ਫੇਸਬੁੱਕ ਮੈਸੇਜ ਨੇ ਸਾਡੇ ਪਹਿਲੇ ਤੇ ਦੂਸਰੇ ਸੈਗਮੈਂਟ ਤੇ ਆਏ ਨੇ, ਉਹ ਸਾਂਝੇ ਕਰਦੇ ਹਾਂ।
ਜੀ।
ਸਾਡੇ ਕੋਲ ਪਹਿਲੇ ਸੈਗਮੈਂਟ ਤੇ ਉਨਤਾਲੀ ਦੇ ਕਰੀਬ ਸਾਡੇ ਵੀਰ ਭੈਣਾਂ ਦੇ ਮੈਸੇਜ ਨੇ। ਅਸੀਂ ਸਭ ਦਾ ਹੀ ਸ਼ੁਕਰੀਆ ਅਦਾ ਕਰਦੇ ਹਾਂ, ਜਿਨ੍ਹਾਂ ਵਿੱਚ ਉਹਨਾਂ ਨੇ ਸਾਨੂੰ ਫਤਿਹ ਬੁਲਾਈ ਹੈ ਤੇ ਸਤਿ ਸ਼੍ਰੀ ਅਕਾਲ ਬੁਲਾਇਆ ਔਰ T V eighty-four ਦੀ ਸ਼ਲਾਘਾ ਕੀਤੀ ਹੈ। ਸਾਡੇ ਕੋਲ ਮੈਸੇਜ ਆਇਆ ਗੁਰਦੇਵ ਸਿੰਘ ਢਿੱਲੋਂ ਜੀ ਦਾ। ਇਹ ਲਿਖਦੇ ਨੇ, doctor Sahib, you are doing good job, bring the truth to world, may God give you good health and knowledge, keep it up.
ਬਹੁਤ ਸ਼ੁਕਰੀਆ ਢਿੱਲੋਂ ਸਾਹਿਬ, ਮਿਹਰਬਾਨੀ।
Manjeet Singh Matharu ji ਦੇ ਸਾਡੇ ਕੋਲ ਕਾਫੀ ਸਾਰੇ ਮੈਸੇਜ ਨੇ, ਕੱਲ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਅੱਜ।
ਹੂੰ ਹੂੰ ਬਿਜ਼ੀ ਹੋਣੇ ਨੇ।
ਹਾਂਜੀ, ਸੋ ਅੱਜ ਉਹ ਸਾਡੇ ਕੋਲ ਆਏ ਨੇ ਔਰ ਉਹਨਾਂ ਨੇ ਸਾਨੂੰ ਮੈਸੇਜ ਲਿਖੇ ਨੇ ਕਾਫੀ ਸਾਰੇ। ਲਿਖਦੇ ਨੇ, ਗੁਰੂ ਗ੍ਰੰਥ ਸਾਹਿਬ ਜੀ ਇੱਕ ਸਦੀਵੀ ਸੱਚ ਤੇ ਇਨਕਲਾਬ ਹੈ, ਸਿੱਖਾਂ ਨੂੰ ਆਪਣੀਆਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਨੇ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਜਾਗਤ ਜੋਤ ਹਨ। ਫਿਰ ਉਹਨਾਂ ਨੇ ਲਿਖਿਆ ਸਾਨੂੰ T V eighty-four ਨੂੰ ਗੁਰੂ ਗ੍ਰੰਥ ਸਾਹਿਬ ਜੀ ਤੇ ਸਾਰੇ ਦੇਸ਼ ਦੇ ਸੱਚੇ ਸਬੂਤ ਸਪੂਤ ਭਗਤ ਤੇ ਸੱਚੇ ਇਨਕਲਾਬੀਆਂ ਦਾ ਸਾਥ ਤੇ ਅਸ਼ੀਰਵਾਦ ਹੈ, ਇਹੀ ਸੱਚੋ ਸੱਚ ਹੈ। T V eighty-four ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ।
ਬਹੁਤ ਸ਼ੁਕਰੀਆ ਮਠਾਰੂ ਸਾਹਿਬ ਤੁਹਾਡੇ ਕੰਪਲੀਮੈਂਟ ਲਈ।
ਜੀ
ਅਸੀਂ ਕੋਸ਼ਿਸ਼ ਕਰਦੇ ਹਾਂ ਸੱਚ ਦੇ ਨੇੜੇ ਹੋਣ ਦੀ, ਸੱਚ ਨੂੰ ਸਮਝਣ ਦੀ, ਸੱਚ ਨੂੰ ਜੀਵਨ 'ਚ ਲਿਆਉਣ ਦੀ।
ਜੀ
ਬਾਕੀ ਸਤਿਗੁਰੂ ਦੇ ਹੱਥ ਵੱਸ ਹੈ ਸਭ।
ਬਿਲਕੁਲ। ਫਿਰ ਲਿਖਦੇ ਨੇ, ਬਹੁਤ ਮੁਸ਼ਕਿਲ ਹੈ ਹਿੰਦੂ ਸੋੜੀ ਸੋਚ ਵਿੱਚ ਫਿੱਟ ਭਗਤ ਕਬੀਰ ਸਾਹਿਬ ਜੀ ਨੂੰ ਕਰਨਾ, ਤੇ ਇਹ ਹਮੇਸ਼ਾ ਹਿੰਦੂ ਫੋਕ ਕਰਮ ਨੂੰ ਚੈਲੰਜ ਰਹੇਗਾ, ਤੇ ਇੱਕ ਵੀ ਸਿੱਖ ਜਾਂ ਕਬੀਰ ਪੰਥੀ ਭਗਤ ਰਵਿਦਾਸ ਜੀ ਦੇ ਸੱਚੇ ਲੋਕ ਚੈਲੰਜ ਕਰਦੇ ਰਹਿਣਗੇ।
ਜੀ,
ਅੱਗੇ ਫਿਰ ਲਿਖਿਆ ਉਹਨਾਂ ਨੇ, ਭਗਤ ਕਬੀਰ ਸਾਹਿਬ ਬਹੁਤ ਤਿੱਖੀ ਤਲਵਾਰ ਵਾਂਗ ਬ੍ਰਾਹਮਣਵਾਦ ਨੂੰ ਕੱਟ ਕੇ ਦੇਸ਼ ਦੇ ਲੋਕਾਂ ਨੂੰ ਆਜ਼ਾਦ ਕਰ ਦਿੱਤਾ ਹੈ। ਹੁਣ ਲੋਕਾਂ ਨੂੰ ਆਪਣੇ ਮਨੋਵਿਗਿਆਨ ਨੂੰ ਸਮਝਣ ਦੀ ਲੋੜ ਹੈ।
ਬਿਲਕੁਲ ਠੀਕ ਫਰਮਾਇਆ
ਜੀ, ਅੱਗੇ ਵੀ ਸਾਡੇ ਕੋਲ ਉਹਨਾਂ ਦਾ ਮੈਸੇਜ ਆਇਆ। ਹਾਂਜੀ, ਲਿਖਦੇ ਨੇ, India ਸਰਕਾਰ ਦੀ ਮਸ਼ੀਨ ਦੇਸ਼ ਦੀ ਜਨਤਾ ਦੀ ਗਿਣਤੀ, ਸੋਚ, ਰੁਝਾਨ ਨੂੰ ਕੰਟਰੋਲ ਕਰਦੇ ਨੇ, ਪਰ ਬੇਈਮਾਨ ਸਾਰੀ ਦੁਨੀਆ ਵਿੱਚ ਪ੍ਰਗਟ ਬੇਈਮਾਨੀ ਸਾਰੀ ਦੁਨੀਆ ਵਿੱਚ ਪ੍ਰਗਟ ਹੋ ਜਾਂਦੀ ਹੈ। ਜੀ, ਦਲਜੀਤ ਸਿੰਘ ਲਿਖਦੇ ਨੇ, shame on such system. Okay, that's it. ਜੀ ਡਾਕਟਰ ਸਾਹਿਬ, ਅਗਲੇ ਇਸ਼ੂ ਬਾਰੇ ਤੁਹਾਡੇ ਵਿਚਾਰ ਜਾਣਨਾ ਚਾਹਾਂਗੇ।
ਜੀ। ਦੇਖੋ, ਪੰਜਾਬੀ ਦਾ ਅਖਾਣ ਹੈ ਵੀ ਨਹਾਤੀ ਧੋਤੀ ਰਹਿ ਗਈ, ਨੱਕ ਤੇ ਮੱਖੀ ਬਹਿ ਗਈ।
ਜੀ
ਟਰੰਪ ਦੀ ਕੈਂਪੇਨ ਦੇ ਦੌਰਾਨ ਜਿਵੇਂ ਹਿੰਦੂਤਵੀਆਂ ਨੇ ਟਰੰਪ ਨੂੰ ਸੈਲੀਬ੍ਰੇਟ ਕੀਤਾ, ਨਿਊ ਜਰਸੀ 'ਚ ਇੱਕ ਵੱਡਾ ਫੰਕਸ਼ਨ ਕਰਕੇ ਮਿਲੀਅਨਸ ਉਹਨੂੰ ਇਕੱਠੇ ਕਰਕੇ ਦਿੱਤੇ, ਦਿੱਲੀ ਦੇ ਵਿੱਚ ਇੱਕ ਵੱਡਾ ਕੇਕ ਬਣਾ ਕੇ ਉਹਦਾ ਜਨਮ ਦਿਨ ਮਨਾਇਆ ਔਰ ਉਹਦੀ ਫੋਟੋ ਨੂੰ ਹੀ ਕੇਕ ਖਵਾਈ ਗਏ, ਔਰ ਉਹ ਸਮਝਦੇ ਸੀ ਵੀ ਟਰੰਪ ਆ ਗਿਆ, ਹੁਣ ਇਹ ਪਾਕਿਸਤਾਨ ਨੂੰ ਵੱਟੋ ਵੱਟ ਪਾ ਦੇਗਾ ਔਰ ਸਾਨੂੰ ਜਿਹੜਾ ਉਹ ਖਜ਼ਾਨਾ, ਜਿਹੜਾ ਕਾਰੂਨ ਦਾ ਖਜ਼ਾਨਾ ਇਹਨੇ ਦੱਬਿਆ ਹੋਇਆ, ਉਹ ਕੱਢ ਕੇ ਤੇ ਕਹੇਗਾ, ਆਓ ਪੰਡਤ ਜੀ, ਲਓ ਤੁਸੀਂ ਗੁਰੂ ਦਕਸ਼ਨਾ ਲਓ।
ਜੀ ਖਵਾਈ ਗਏ।
ਉਹਨੂੰ ਤਾਂ ਵੜਨ ਨਹੀਂ ਦਿੱਤਾ ਪ੍ਰੈਜ਼ੀਡੈਂਟ ਕੋਵਿੰਦ ਨੂੰ ਕਿ ਬਈ ਇਹ ਦਕਸ਼ਨਾ ਨਹੀਂ ਦਿੰਦਾ।
ਜੀ।
ਉਹਨਾਂ ਨੇ ਕਿਹਾ ਵੀ ਟਰੰਪ ਜਿਹੜਾ ਇੱਥੋਂ ਜਹਾਜ਼ ਭਰ ਭਰ ਕੇ ਡਾਲਰਾਂ ਦੇ ਭੇਜੇਗਾ।
ਬਿਲਕੁਲ।
ਪਰ ਹੋਇਆ ਇਹ ਕਿ ਵੀ ਟਰੰਪ ਤਾਂ ਟਰੰਪ ਹੈ, ਉਹਨੇ ਕੀ ਕਰਨਾ ਕਿਸੇ ਨੂੰ ਨਹੀਂ ਪਤਾ। ਲੇਕਿਨ ਇਹ ਪਹਿਲਾਂ ਤਾਂ ਬਣਨ ਤੋਂ ਬਾਅਦ ਹੀ ਉਹਨੇ ਨਵਾਜ਼ ਸ਼ਰੀਫ ਉਦੋਂ ਪ੍ਰਾਈਮ ਮਿਨਿਸਟਰ ਸੀ, ਉਹਨੂੰ ਕਿਹਾ, "He is a good man, great man." Indian media ਨੂੰ ਪਤਾ ਨਾ ਲੱਗਿਆ ਵੀ ਇਹ ਤਾਂ ਪਹਿਲਾਂ ਚੋਣਾਂ ਦੇ ਕਹਿੰਦਾ ਸੀ ਵੀ ਇਹ ਪਾਕਿਸਤਾਨ ਨੂੰ ਇਹ ਚੱਕ ਦੇਗਾ।
ਭੁਲੇਖਾ ਤੇ ਨਹੀਂ ਲੱਗਾ ਕਿਧਰੇ? ਜੀ।
ਫਿਰ ਹੌਲੀ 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 ਜਿਹੜਾ ਉਹ ਉਹਨਾਂ ਨੂੰ ਲੱਗਾ ਕਿ ਵੀ ਨਹੀਂ, ਨੀਤੀਆਂ ਬਦਲ ਰਹੀਆਂ ਨੇ ਔਰ ਡਿਫੈਂਸ ਦੇ ਲਈ ਅਸੀਂ ਅਵੇਲੇਬਲ ਹਾਂ ਚੀਨ ਦੇ ਖਿਲਾਫ। ਉਹ ਫਿਰ ਟਪੂਸੀਆਂ ਮਾਰ-ਮਾਰ ਕੇ ਇਹਨਾਂ ਨੇ ਡੋਕਲਾਮ ਦੇ ਵਿੱਚ ਜੋ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਭੂਟਾਨ 'ਚ ਜਾ ਕੇ, ਉਦੋਂ ਵੀ ਟਰੰਪ ਹੋਰੀ ਜਿਹੜੇ ਨੇ ਉਹ ਆਪਣੇ ਫਰੈਂਚ ਫਰਾਈਆਂ ਤੇ ਮੈਂਗੋ ਸ਼ੇਕ ਪੀ ਕੇ ਸੌਂ ਗਏ।
ਜੀ।
ਉਹਨਾਂ ਨੇ ਕੋਈ ਕੀਤਾ ਹੀ ਨਹੀਂ ਹੈ ਕਿਸੇ ਨੇ ਵੀ। ਉਹ ਇਹਨਾਂ ਨੂੰ ਇਹ ਸੀ ਕਿ ਵੀ ਉਸ ਮੁੱਦੇ ਦੇ ਉੱਤੇ ਚਾਈਨਾ ਦੇ ਅਗੇਂਸਟ ਅਮਰੀਕਾ ਮਦਦ ਕਰੇਗਾ।
ਜੀ।
ਫਿਰ ਚਾਈਨਾ ਪਾਕਿਸਤਾਨ ਇਕਨੋਮਿਕਲ ਕੋਰੀਡੋਰ ਦੀ ਗੱਲ ਆਈ ਔਰ ਦੂਸਰੇ ਇਸ਼ੂ, ਕਿਸੇ ਦੇ ਉੱਤੇ ਵੀ ਅਮਰੀਕਾ ਨੇ ਕੋਈ ਕਮਿਟਮੈਂਟ ਵਾਲੀ ਲਾਈਨ ਨਹੀਂ ਰੱਖੀ। ਫਿਰ ਇਹਨਾਂ ਦੇ ਉੱਤੇ ਜਦੋਂ ਸਭ ਤੋਂ ਵੱਡਾ ਇਹ ਆਇਆ, ਜਦੋਂ ਕਿ ਟਰੰਪ ਨੇ ਕਿਹਾ ਕਿ ਵੀ ਤੁਸੀਂ ਸੌ ਪਰਸੈਂਟ ਟੈਰਿਫ ਲਾ ਰਹੇ ਹੋ ਸਾਡੇ ਉੱਤੇ, ਕਹਿੰਦੀ ਹਾਰਲੀ ਦਾ ਜਿਹੜਾ ਮੋਟਰਸਾਈਕਲ ਜਾਂਦੇ ਨੇ ਔਰ ਅਸੀਂ India ਇਹ ਕਰ ਰਿਹਾ, ਉਹਨਾਂ ਨੂੰ ਲੱਗਿਆ ਕਿ ਵੀ ਇਹ ਕਿਉਂ, ਘਟਾਓ, ਅਦਰਵਾਈਜ਼ ਅਸੀਂ ਵੀ ਲਾ ਦੇਵਾਂਗੇ।
ਜੀ।
ਉਹਨਾਂ ਨੇ ਆਪਣੇ ਵੱਲੋਂ ਕਿਹਾ ਜੀ ਅਸੀਂ ਪੰਜਾਹ ਪਰਸੈਂਟ ਘਟਾ ਦਿੱਤਾ। ਉਹਨਾਂ ਨੇ ਕਿਹਾ ਜੀ ਨਹੀਂ, it's not enough. ਇਧਰ ਜੇ ਇਹਨੇ ਅਮਰੀਕਾ ਨੇ ਚਾਈਨਾ ਦੇ ਉੱਤੇ ਜਿਹੜੀਆਂ ਨੇ ਉਹਨਾਂ ਦੀਆਂ ਟੈਰਿਫ ਲਾਈ ਹੈ ਆਪਣੀ ਕਿ ਇੰਨੇ ਪਰਸੈਂਟ, ਭਾਰਤ ਦੇ ਉੱਤੋਂ ਤੋਂ ਆਉਣ ਵਾਲਾ ਜਿਹੜਾ ਕਾਸਟ ਆਇਰਨ ਹੈ, ਦੂਜੀਆਂ ਤੀਜੀਆਂ ਚੀਜ਼ਾਂ ਨੇ, ਉਹਦੇ ਤੇ ਵੀ ਪਾਬੰਦੀ ਲਾ ਲਾਤਾ, ਵਾਧੂ ਟੈਕਸ।
ਜੀ।
ਇਹਨਾਂ ਨੇ ਵੀ ਕਿਹਾ ਕਿ ਜੀ ਅਸੀਂ ਜਿਹੜਾ ਤੁਹਾਡੇ ਜਿਹੜੇ ਅਸੀਂ ਅਖਰੋਟ ਮੰਗਵਾਉਂਦੇ ਆ ਔਰ ਬਦਾਮ ਮੰਗਵਾਉਂਦੇ ਆ ਔਰ ਸੇਬ, ਇਹ ਤੇ ਅਸੀਂ ਲਾ ਦਿਆਂਗੇ। ਪਰ ਉਹਨਾਂ ਨੇ ਕਿਹਾ ਜੀ ਅਸੀਂ ਅਗਸਤ ਤੱਕ ਇਹਨੂੰ ਹੋਲਡ ਕਰਦੇ ਹਾਂ, ਫੈਸਲਾ ਅਸੀਂ ਕਰਤਾ, ਅਸੀਂ ਟੈਕਸ ਲਾ ਦਿਆਂਗੇ।
ਜੀ।
ਹੁਣ ਉਹਨਾਂ ਨੇ ਅਗਸਤ ਤੱਕ ਹੋਲਡ ਇਸ ਲਈ ਕੀਤਾ ਕਿਉਂਕਿ ਉਹ ਇਸ ਬਲੈਕਮੇਲਿੰਗ ਸੀ, ਕਿਉਂਕਿ ਛੇ ਜੁਲਾਈ ਨੂੰ ਜਿਹੜੀਆਂ ਦੋਵੇਂ ਹੀ ਬੀਬੀਆਂ ਨੇ, ਸੁਸ਼ਮਾ ਤੇ ਨਿਰਮਲਾ, ਸੁਸ਼ਮਾ ਸਵਰਾਜ ਫੋਰਨ ਮਿਨਿਸਟਰ ਹੈ ਤੇ ਨਿਰਮਲਾ ਡਿਫੈਂਸ ਮਿਨਿਸਟਰ ਬਣਾਈ ਹੈ ਬੀਬੀ।
ਜੀ।
ਹੁਣ ਸੁਸ਼ਮਾ ਤੇ ਨਿਰਮਲਾ ਨੇ ਵਾਸ਼ਿੰਗਟਨ ਡੀਸੀ ਆਣਾ ਸੀ, ਜਿੱਥੇ ਅਮਰੀਕਾ ਦੇ ਡਿਫੈਂਸ ਮਿਨਿਸਟਰ ਤੇ ਸੈਕਟਰੀ ਆਫ ਸਟੇਟ ਪੋਂਪੀਓ ਤੇ ਜਿਮ ਮੈਟੀ ਜਿਮ ਮੈਟਿਸ, ਉਹਨਾਂ ਦੇ ਨਾਲ ਮੁਲਾਕਾਤ ਸੀ। ਉਹਨਾਂ ਬੀਬੀਆਂ ਨੇ ਆਪਣੀਆਂ ਸੁਰਖੀਆਂ ਬਿੰਦੀਆਂ ਪੂਰੀਆਂ ਤਿਆਰ ਕਰਕੇ ਸਾੜੀਆਂ ਸੁੜੀਆਂ ਲਪੇਟ ਕੇ ਰੱਖ ਲਈਆਂ ਤੇ ਕੱਲ ਉਹ ਨੱਕ ਤੇ ਮੱਖੀ, ਮੈਂ ਐਵੇਂ ਥੋੜੀ ਕਿਹਾ ਵੀ ਨੱਕ ਤੇ ਮੱਖੀ ਬਹਿ ਗਈ।
ਜੀ। ਜੀ।
ਉਹਨਾਂ ਜਿਹੜਾ ਅਮਰੀਕਾ ਦੇ ਫੋਰਨ ਮਿਨਿਸਟਰ ਹੈ, ਉਹਨੇ ਕਾਲ ਕਰਕੇ ਸੁਸ਼ਮਾ ਸਵਰਾਜ ਨੂੰ ਕਿਹਾ ਕਿ ਵੀ ਤੁਹਾਡੇ ਅਜੇ ਆਉਣ ਦੀ ਲੋੜ ਨਹੀਂ ਹੈ, ਇਹ ਸਾਡੇ ਕੋਲ ਟਾਈਮ ਨਹੀਂ ਹੈ। ਔਰ ਇਹ ਦੂਜੀ ਵਾਰੀ ਹੋਇਆ। ਪਹਿਲਾਂ ਸਾਲ ਦੇ ਸ਼ੁਰੂ 'ਚ ਇਹ ਟੂ ਪਲੱਸ ਟੂ ਇਹਨੂੰ ਮੀਟਿੰਗ ਕਹਿੰਦੇ ਸੀ ਜੀ, ਉਹਨਾਂ ਦੇ ਵੀ ਡਿਫੈਂਸ ਮਿਨਿਸਟਰ ਔਰ ਫੋਰਨ ਮਿਨਿਸਟਰ ਹੋਏਗਾ, ਇਹਨਾਂ ਦਾ ਵੀ ਹੋਏਗਾ।
ਜੀ
ਉਹਨਾਂ ਨੂੰ ਇਹ ਹੈ ਵੀ ਜਿਹੜਾ ਅਮਰੀਕਨ ਬਜਟ ਸੱਤ ਸੌ ਸੋਲਾਂ ਬਿਲੀਅਨ ਡਾਲਰ ਦਾ ਡਿਫੈਂਸ ਬਜਟ 'ਚ ਪਾਸ ਹੋਇਆ, ਉਹ India ਨੂੰ ਵੀ ਕੋਈ ਸਿਕਿਉਰਿਟੀ ਉਹਦੇ ਚੋਂ ਮਿਲੇਗੀ ਅਗੇਂਸਟ ਚਾਈਨਾ। ਸੋ ਦੂਸਰੀ ਵਾਰ ਅਮਰੀਕਾ ਨੇ ਇਹ ਟੂ ਪਲੱਸ ਟੂ ਛੇ ਜੁਲਾਈ, ਮਤਲਬ ਮੈਂ ਜਦੋਂ ਕਿਹਾ ਵੀ ਸੁਰਖੀ ਬਿੰਦੀ ਤਿਆਰ ਤੇ ਐਵੇਂ ਨਹੀਂ ਕਿਹਾ ਹੈ, ਛੇ ਜੁਲਾਈ ਦਾ ਮਤਲਬ ਅੱਜ ਉਨੱਤੀ ਤਰੀਕ ਤਾਂ ਹੋ ਗਈ, ਵੈਸੇ ਹੀ ਟਾਈਮ ਦਾ ਫਰਕ ਹੈ ਬਾਰਾਂ ਸਾਢੇ ਬਾਰਾਂ ਘੰਟੇ ਦਾ ਵੈਸਟ ਕੋਸਟ ਨਾਲੋਂ।
ਜੀ
ਸੋ ਆਲਰੇਡੀ ਉਹਨਾਂ ਨੇ ਆਪਣੀ ਪੂਰੀ ਤਿਆਰੀ ਕਸੀ ਹੋਈ ਸੀ, ਬਰੀਫਿੰਗਸ ਉਹਨਾਂ ਦੀ ਹੋਈ ਹੋਈਆਂ ਸੀ। ਇੱਥੇ ਨਵਤੇਜ ਸਰਨਾ, ਦੂਜੇ ਤੀਜੇ, ਇਹਨਾਂ ਨੇ ਵੀ ਆਪਣੀਆਂ ਜਿਹੜਾ ਹੈ ਉਹ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਐਨ ਮੌਕੇ ਦੇ ਉੱਤੇ।
ਜੀ
ਔਰ ਅਮਰੀਕਾ ਨੇ ਪਹਿਲਾਂ ਤੱਕ ਨਹੀਂ ਦੱਸਿਆ, ਕੱਲ੍ਹ ਤੱਕ ਨਹੀਂ ਦੱਸਿਆ ਵੀ ਉਹਨਾਂ ਨੇ ਕੀ ਕਰਨਾ। ਉਹਨਾਂ ਨੇ ਜਿਹੜੀ ਨਿੱਕੀ ਹੇਲੀ ਯੂ ਐਨ ਦੇ ਵਿੱਚ ਅੰਬੈਸਡਰ ਹੈ ਅਮਰੀਕਾ ਦੀ, ਉਹਨੂੰ ਦੋ ਦਿਨ ਦੇ ਦੌਰੇ ਤੇ ਦਿੱਲੀ ਭੇਜਿਆ ਹੋਇਆ ਸੀ। ਉਹਨੇ ਵੀ ਨਹੀਂ ਜਾ ਕੇ ਗੱਲ ਕੀਤੀ, ਉਹ ਵੀ ਜਾ ਕੇ ਪਹਿਲਾਂ ਹਮਾਯੂੰ ਦਾ ਮਕਬਰਾ ਦੇਖਦੀ ਰਹੀ, ਫਿਰ ਗੁਰਦੁਆਰਾ ਸੀਸਗੰਜ ਦਰਸ਼ਨਾਂ ਨੂੰ ਆ ਗਈ, ਫਿਰ ਗੌਰੀ ਸ਼ੰਕਰ ਦਾ ਮੰਦਿਰ ਦੇਖਣ ਚਲੀ ਗਈ। ਉਹਨਾਂ ਨੂੰ ਵੀ ਨਹੀਂ ਸੀ ਪਤਾ ਵੀ ਇਹ ਬੀਬੀ ਇੱਥੇ ਜਿਹੜੀ ਹੈ। ਐਨ ਜਦੋਂ ਇਹ ਮੌਕੇ ਤੋਂ ਹੋਇਆ, ਹੁਣ ਉਹ ਵਿਚਾਰੀ ਇਹਨਾਂ ਦੇ ਜਿਹੜੇ ਉਹ ਜ਼ਖਮ ਦੁਖਦੇ ਨੇ, ਮਾੜਾ ਮੋਟਾ ਬਾਮ ਬੂਮ ਮਲ ਰਹੀ ਹੈ ਕਿ ਕੋਈ ਗੱਲ ਨਹੀਂ, ਤੁਹਾਨੂੰ ਜਿਹੜਾ ਅਸੀਂ ਇਹ ਨਹੀਂ ਕਰਦੇ। ਉਹਨੇ ਆਪਣਾ ਜਿਹੜਾ ਐਡਰੈਸ ਕਰਕੇ ਉਹਨੇ ਕਿਹਾ, ਨਿੱਕੀ ਹੇਲੀ ਨੇ, "I am here to once again solidify our love for India, says U S envoy to United Nations Nikki Haley." ਮੈਂ ਅਸੀਂ ਅਸੀਂ ਤਾਂ ਪਿਆਰ ਮਜ਼ਬੂਤ ਕਰਨ ਆਏ। ਉਹਨਾਂ ਨੂੰ ਵੀ ਨਜ਼ਰ ਆ ਰਿਹਾ ਵੀ ਇਹ ਚਪੇੜਾਂ ਵੀ ਮਾਰ ਰਹੇ ਨੇ ਤੇ ਨਾਲ ਨਾਲ ਇਹ ਕਹਿ ਰਹੇ ਨੇ ਕਿ ਦਰਦ ਤਾਂ ਨਹੀਂ ਹੋਈ। ਸੋ ਕੁੱਲ ਮਿਲਾ ਕੇ ਇਹ ਜਿਹੜਾ ਪਾਰਟ ਹੈ, ਮੈਨੂੰ ਖੁਸ਼ੀ ਵੀ ਹੋਈ ਕਿਉਂਕਿ ਮੈਂ ਇਹ ਸਮਝਦਾ ਵੀ ਇਹ ਇਹਨਾਂ ਨੂੰ ਵੀ ਸਮਝ, ਹਾਲਾਂ ਇਹਨਾਂ ਦਾ ਆਪਣਾ ਕੋਈ ਟਰੰਪ ਐਡਮਿਨਿਸਟ੍ਰੇਸ਼ਨ, ਮੈਨੂੰ ਨਹੀਂ ਲੱਗਦਾ ਕਿ ਵੀ ਇਹਨਾਂ ਨੂੰ ਪਤਾ ਹੈ ਵੀ ਕਿਸ ਡਾਇਰੈਕਸ਼ਨ 'ਚ ਇਹਨਾਂ ਦੀ ਫੋਰਨ ਪਾਲਿਸੀ ਜਾ ਰਹੀ ਹੈ।
ਜੀ।
ਪਰ ਫੋਕਸ ਜਿੱਥੇ ਨਾਰਥ ਕੋਰੀਆ ਦੇ ਨਾਲ ਸਿੱਧੀ ਵਨ ਟੂ ਵਨ ਕਾਇਮ ਕੀਤਾ, ਹੁਣ ਰਸ਼ੀਆ ਦੇ ਨਾਲ ਮੀਟਿੰਗ ਹੈ ਰੱਖੀ ਹੋਈ ਔਰ ਉਸ ਦੇ ਉੱਤੇ ਜਿਹੜਾ ਔਰ ਉਸ ਥਾਂ ਤੋਂ ਹੈਲਸਿੰਕੀ ਚ ਮਿਲਣਾ ਹੈ ਫਿਨਲੈਂਡ ਚ ਜਿਹੜਾ, ਔਰ ਉਹਦੇ ਤੇ ਫੋਕਸ ਹੈ। ਸੋ ਇਹਦੇ ਚ ਘੱਟੋ ਘੱਟ ਇਹਨਾਂ ਨੂੰ ਜਿਹੜੇ ਆਪ ਹੀ ਏਸ਼ੀਆ ਦੀ ਉੱਭਰ ਰਹੀ ਸੁਪਰ ਪਾਵਰ, ਦੋ ਹਜ਼ਾਰ ਪੱਚੀ ਤੱਕ ਅਸੀਂ ਚੀਨ ਨੂੰ ਪਿੱਛੇ ਛੱਡ ਜਾਵਾਂਗੇ, ਦੋ ਹਜ਼ਾਰ ਪੰਜਾਹ ਤੱਕ ਅਮਰੀਕਾ ਨੂੰ ਛੱਡ ਜਾਵਾਂਗੇ। ਸੋ ਉੱਥੇ ਉਹਨਾਂ ਨੇ ਉਹਨੂੰ ਮੈਸੇਜ ਅਮਰੀਕਾ ਨੇ India ਨੂੰ ਇਹ ਦੇ ਦਿੱਤਾ ਕਿ ਵੀ ਇਹ ਤੂੰ ਹੈ ਕੋਹੜ ਕਿਰਲੀ ਤੇ ਐਵੇਂ ਸ਼ਤੀਰਾਂ ਨੂੰ ਜੱਫੇ ਨਾ ਪਾ, ਸ਼ਤੀਰ ਸ਼ਤੀਰ ਹੀ ਹੋਣਾ।
ਜੀ
ਔਰ ਇਸ ਸਾਰੇ ਚੋਂ ਇਹਨਾਂ ਦਾ ਜਿਹੜਾ ਕਾਫ ਖਾਸਾ ਇਹ ਜਿਹੜਾ ਜਿਹਨੂੰ ਕਹਿੰਦੇ ਨੇ ਲੂਜ਼ ਫੇਸ, ਇਹ ਚਾਈਨੀਜ਼ ਐਕਸਪ੍ਰੈਸ਼ਨ ਹੈ, ਕਾਫੀ ਲੂਜ਼ ਫੇਸ ਹੋਇਆ ਕਿ ਵੀ ਜੀ ਇਹ ਬਿਲਕੁਲ, ਅਦਰਵਾਈਜ਼ ਮੀਟਿੰਗਾਂ ਕੈਂਸਲ ਵੀ ਹੁੰਦੀਆਂ ਨੇ, ਇਹ ਦੂਜੀ ਵਾਰੀ ਹੋਈ ਔਰ ਬਿਲਕੁਲ ਮੌਕੇ ਦੇ ਉੱਤੇ।
ਜੀ
ਸੋ ਜੇ ਪਹਿਲਾਂ ਦੱਸਿਆ ਹੁੰਦਾ ਤਾਂ ਉਹਨਾਂ ਵਿਚਾਰੀਆਂ ਦੋਨੋਂ ਸੁਸ਼ਮਾ ਤੇ ਨਿਰਮਲਾ ਨੂੰ ਪੈਕ ਕਰਨ ਦੀ ਕੀ ਲੋੜ ਪਈ ਸੀ?
ਕੀ ਲੋੜ ਪਈ ਸੀ? ਬਿਲਕੁਲ ਡਾਕਟਰ ਸਾਹਿਬ, ਤੁਸੀਂ ਵੀ ਨਾ।
ਹੁਣ ਤੇ ਸਾਡੇ ਦਰਸ਼ਕਾਂ ਨੂੰ ਦੱਸ ਦਿਓ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਵੀ ਅਸੀਂ ਭਾਵੇਂ ਵੀਰਵਾਰ ਦੇ ਪ੍ਰੋਗਰਾਮ 'ਚ ਭਗਤ ਨਾਮਦੇਵ ਜੀ ਦੇ ਸ਼ਬਦ ਦੀ ਵਿਚਾਰ ਕਰਦੇ ਹਾਂ, ਪਰ ਅੱਜ ਕਬੀਰ ਸਾਹਿਬ ਦੇ ਪ੍ਰਕਾਸ਼ ਦਿਨ ਨੂੰ ਮੱਦੇਨਜ਼ਰ ਰੱਖਦੇ ਹਾਂ ਮੈਂ ਕਬੀਰ ਸਾਹਿਬ ਦਾ ਸ਼ਬਦ ਜਿਹੜਾ ਰਾਗ ਆਸਾ 'ਚ ਹੈ ਉਸ ਨੂੰ ਚੁਣਿਆ।
ਜੀ। ਜੀ।
ਅੰਤਰ ਮੈਲ ਜੇ ਤੀਰਥ ਨਾਵੈ, ਤਿਸ ਬੈਕੁੰਠ ਨਾ ਜਾਣਾ, ਲੋਕ ਪਤੀਣੇ ਕਛੂ ਨਾ ਹੋਵੈ, ਨਾਹੀ ਰਾਮ ਇਆਣਾ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਰਹਾਉ। ਜਲ ਕੈ ਮਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਏ ਨਰ, ਫਿਰ ਫਿਰ ਜੂਨੀ ਆਵੇ, ਫਿਰ ਫਿਰ ਜੋਨੀ ਆਵੇ। ਮਨੋ ਕਠੋਰ ਮਰੈ ਬਾਨਾਰਸ, ਨਰਕ ਨਾ ਬਾਂਚਿਆ ਜਾਈ। ਹਰ ਕਾ ਸੰਤ ਮਰੈ ਹਾੜੰਬੈ, ਤਾ ਸਗਲੀ ਸੈਨ ਤਰਾਈ। ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ, ਤਹਾਂ ਬਸੈ ਨਿਰੰਕਾਰ। ਕਹਿ ਕਬੀਰ ਨਰ ਤਿਸੈ ਧਿਆਵੋ, ਬਾਵਰਿਆ ਸੰਸਾਰ।
ਸੰਸਾਰਾ। ਜੀ।
ਸੋ ਰਹਾਉ ਦੀ ਪੰਕਤੀ ਇਸ ਦਾ ਕੇਂਦਰੀ ਭਾਵ ਹੈ। ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ।
ਜੀ।
ਹੁਣ ਕਬੀਰ ਸਾਹਿਬ ਬਨਾਰਸ 'ਚ ਬੈਠੇ ਨੇ, ਸਾਰਾ ਦੇਸ਼ ਜਿਹੜਾ ਹੈ ਉਹ ਬਨਾਰਸ ਗੰਗਾ ਨਹਾਉਣ ਆਉਂਦਾ, ਹਰਿਦੁਆਰ ਵੀ ਆਉਂਦਾ, ਗੰਗਾ ਉੱਥੇ ਬਨਾਰਸ ਵੀ ਗੰਗਾ ਦੇ ਕੰਢੇ ਵਸਿਆ ਹੋਇਆ।
ਜੀ।
ਹੁਣ ਕਬੀਰ ਸਾਹਿਬ ਇਹ ਕਹਿ ਰਹੇ ਨੇ ਵੀ ਆਹ ਜਿਹੜਾ ਸਾਰਾ ਬ੍ਰਾਹਮਣਵਾਦ ਦਾ ਕਰਮ ਕਾਂਡ ਹੈ, ਜਿਹੜਾ ਇਹਨਾਂ ਨੇ ਦਰਿਆਵਾਂ 'ਚ ਪਵਿੱਤਰ ਦਰਿਆ ਬਣਾਏ ਹੋਏ ਨੇ ਔਰ ਇਹਨਾਂ 'ਚ ਨਹਾਉਣ ਨਾਲ ਪਾਪ ਧੋਣ ਦੀ ਗੱਲ ਹੈ। ਔਰ ਇਹੀ ਭਾਵ ਜਦੋਂ ਅਸੀਂ ਗੁਰੂ ਅਮਰਦਾਸ ਜੀ ਦਾ ਇਹ ਸ਼ਬਦ ਦੇਖਦੇ ਹਾਂ, ਗੰਗਾ ਜਮਨਾ ਸਰਸਵਤੀ ਗੋਦਾਵਰੀ, ਤੇ ਕਰੇ ਧੂੜ ਤੇ ਕਰੇ ਉਦਮ ਧੂੜ ਸਾਧੂ ਕੀ ਤਾਈ, ਹਮਰੇ ਅੰਤਰ ਭਰੇ ਕਿਲਬਿਕ, ਹਮਰੀ ਧੂੜ ਸਾਧੂ ਕੀ ਧੂੜ ਗਵਾਈ।
ਜੀ।
ਕਿ ਵੀ ਇਹ ਜਿਹੜੀ ਹੈ ਗੰਗਾ ਜਮਨਾ ਸਰਸਵਤੀ ਗੋਦਾਵਰੀ, ਇਹ ਚਾਰ ਪਵਿੱਤਰ ਦਰਿਆ ਨੇ। ਗੋਦਾਵਰੀ ਦੱਖਣ ਦੇ ਵਿੱਚ ਚਲੀ ਜਾਂਦੀ ਹੈ, ਸਰਸਵਤੀ ਉੜ ਗਈ, ਉਹ ਮਿਥਿਕਲ ਹੈ, ਤੇ ਗੰਗਾ ਜਮਨਾ ਯੂਪੀ ਬਿਹਾਰ ਬੰਗਾਲ ਚੋਂ ਬੰਗਲਾਦੇਸ਼ ਵੜ ਜਾਂਦੀ। ਹੁਣ ਇਹ ਚਾਰਾਂ ਦਰਿਆਵਾਂ ਦੇ ਕੰਢੇ ਹੀ ਬ੍ਰਾਹਮਣ ਨੇ ਸਾਰੇ ਸਾਲ ਦਾ ਆਪਣਾ ਕੈਲੰਡਰ ਬਣਾਇਆ ਹੋਇਆ, ਕਿਹਨੂੰ ਕਿੱਥੇ ਨਿਭਾਉਣਾ ਹੈ, ਕੁਰੂਕਸ਼ੇਤਰ 'ਚ ਕਿੱਥੇ ਨਿਭਾਉਣਾ ਹੈ, ਪ੍ਰਯਾਗ ਕਿੱਥੇ ਹੋਣਾ ਹੈ, ਇਲਾਹਾਬਾਦ 'ਚ ਸੰਕ੍ਰਾਂਤੀ ਕਿੱਥੇ ਹੋਣੀ ਹੈ, ਪੂਰਨਮਾਸ਼ੀ ਕਿੱਥੇ ਹੋਣੀ ਹੈ, ਹੈਂ ਜੀ, ਲੋਹੜੀ ਕਿੱਥੇ ਹੋਣੀ ਹੈ, ਔਰ ਇਹ ਸਾਰਾ ਜਿਹੜਾ ਅਮਾਵਸ ਕਿੱਥੇ ਹੋਣਾ, ਇਹ ਸਾਰਾ ਉਹ ਕੈਲੰਡਰ ਬਣਾਇਆ। ਤੇ ਗੁਰੂ ਅਮਰਦਾਸ ਜੀ ਨੇ ਵੀ ਫਰਮਾਇਆ ਸੀ ਕਿ ਵੀ ਇਹ ਜਿਹੜੇ ਦਰਿਆ ਜਿਨ੍ਹਾਂ 'ਚ ਲੋਕ ਜਾ ਕੇ ਕਹਿੰਦੇ ਨੇ ਵੀ ਅਸੀਂ ਆਪਣੇ ਪਾਪ ਛੱਡ ਆਏ ਹਾਂ, ਇਹ ਤਾਂ ਵਿਚਾਰੀਆਂ ਨਦੀਆਂ ਦਰਿਆ ਆਪ ਲੱਭਦੇ ਫਿਰਦੇ ਨੇ।
ਜੀ।
ਤੇ ਕਰੇ ਧੂੜ ਦੇ ਕਰੇ ਉਦਮ ਧੂੜ ਸਾਧੂ ਕੇ ਤਾਈ, ਕਿ ਇਹ ਯਤਨ ਕਰਦੀਆਂ ਨੇ ਕਿ ਸਾਨੂੰ ਕੋਈ ਰੱਬ ਦਾ ਬਖਸ਼ਿਆ ਫਕੀਰ ਮਿਲੇ, ਕਿਉਂਕਿ ਸਾਡੇ ਅੰਦਰ ਇੰਨੇ ਕੁ ਪਾਪ ਨੇ, ਜੇ ਉਹਦੀ ਧੂੜ ਮਿਲ ਜਾਏ ਸਾਧੂ ਦੀ ਤੇ ਸਾਡੇ ਪਾਪ ਤਾਂ ਘੱਟੋ ਘੱਟ ਧੁੱਪ ਧੁੱਪ ਜਾਣ।
ਪਾਪ ਧੁੱਪੇ ਜਾਣ। ਜੀ।
ਔਰ ਕਬੀਰ ਸਾਹਿਬ ਫਰਮਾਉਂਦੇ ਨੇ, ਪੂਜੋ ਰਾਮ ਏ, ਉਹ ਭੋਲੇ ਲੋਕੋ, ਅਣਜਾਣ ਲੋਕੋ, ਅਗਿਆਨੀ ਲੋਕੋ, ਉਸ ਰੱਬ ਦੇ ਨਾਲ ਜੁੜੋ, ਉਸ ਦੀ ਇਬਾਦਤ ਕਰੋ। ਸਾਚਾ ਨਾਵਣ ਗੁਰ ਕੀ ਸੇਵਾ, ਰੱਬ ਦੀ ਸੇਵਾ, ਰੱਬ ਦੀ ਖਲਕਤ ਦੀ ਸੇਵਾ ਦੇ ਵਿੱਚ ਜੁੜਨਾ ਹੀ ਸੱਚਾ ਨਹਾਉਣ ਹੈ।
ਜੀ।
ਅਦਰਵਾਈਜ਼ ਫਿਰ ਕਬੀਰ ਸਾਹਿਬ ਨੇ ਫਰਮਾਇਆ, ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ। ਕਿਹੜਾ ਬੈਕੁੰਠ ਜਿਹੜਾ ਬ੍ਰਾਹਮਣਾਂ ਨੇ ਤੁਹਾਨੂੰ ਬਣਾ ਕੇ ਦਿੱਤਾ ਹੈ, ਅੰਦਰ ਤੁਹਾਡਾ ਮੈਲ ਨਾਲ, ਕਪਟ ਨਾਲ, ਗੰਦਗੀ ਨਾਲ, ਵਿਕਾਰਾਂ ਨਾਲ ਭਰਿਆ ਹੋਇਆ ਹੈ। ਗੰਗਾ ਨਹਾ ਕੇ ਕਿਹੜੇ ਬੈਕੁੰਠ 'ਚ ਜਾਓਗੇ, ਕਿਹੜੇ ਸਵਰਗ 'ਚ ਜਾਓਗੇ?
ਜੀ।
ਲੋਕ ਪਤੀਣੈ ਕਛੂ ਨਾ ਹੋਵੇ, ਨਾ ਹੀ ਰਾਮ ਇਆਣਾ। ਤੁਸੀਂ ਸਮਝਦੇ ਹੋ ਵੀ ਰੱਬ ਜਿਹੜਾ ਉਹ ਇਆਣਾ ਨਿਆਣਾ, ਕਿ ਵੀ ਉਹਨੂੰ ਪਤਾ ਨਹੀਂ ਹੈ ਵੀ ਤੁਸੀਂ ਕੀ ਹੋ, ਵੀ ਤੁਸੀਂ ਡੁਬਕੀ ਲਾਈ ਗੰਗਾ 'ਚ, ਬ੍ਰਾਹਮਣ ਨੂੰ ਦਕਸ਼ਨਾ ਦਿੱਤੀ ਔਰ ਤੁਸੀਂ ਬੈਕੁੰਠ 'ਚ ਪਹੁੰਚ ਗਏ। ਵੀ ਰੱਬ ਜਿਹੜਾ ਹੈ ਉਹ ਨਿਆਣਾ ਨਹੀਂ ਹੈ।
ਜੀ।
ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਅਸਲੀ ਜਿਹੜਾ ਹੈ ਨਹਾਉਣਾ ਉਹ ਗੁਰੂ ਦੀ, ਰੱਬ ਦੀ ਇਬਾਦਤ ਹੈ, ਸਰਵਿਸ ਹੈ।
ਜੀ।
ਫਿਰ ਉਹਨਾਂ ਨੇ ਉਦਾਹਰਣ ਦਿੱਤੀ ਹੈ ਜਿਹੜੀ ਬਹੁਤ ਤਕਲੀਫ ਦਿੰਦੀ ਹੋਣੀ ਹੈ ਬ੍ਰਾਹਮਣਾਂ ਨੂੰ। ਜਲ ਕੈ ਮਜਨ ਜੇ ਗਤ ਹੋਵੈ, ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਹੋਏ ਨਰ ਫਿਰ ਫਿਰ ਜੂਨੀ ਆਵੇ। ਉਹਨਾਂ ਨੇ ਕਿਹਾ ਜੀ ਜੇ ਪਾਣੀ 'ਚ ਨਹਾਉਣ ਨਾਲ ਹੀ ਮੁਕਤੀ ਹੁੰਦੀ ਤਾਂ ਜਿਹੜੀ ਗੰਗਾ 'ਚ ਤੁਹਾਡੇ ਸਾਰੇ ਡੱਡੂ ਨੇ, ਇਹ ਤਾਂ ਸਿੱਧਾ ਹੀ ਬੈਕੁੰਠ ਧਾਮ 'ਚ ਹੁੰਦੇ, ਰਹਿੰਦੇ ਹੀ ਪਾਣੀ 'ਚ ਨੇ।
ਤੇ ਮੈਂ ਰਹਿੰਦਾ ਹੀ ਹਮੇਸ਼ਾ ਹੀ ਇਹ ਤਾਂ ਰਹਿੰਦੇ ਇੱਥੇ
ਤੁਸੀਂ ਤਾਂ ਡੁਬਕੀ ਮਾਰ ਕੇ ਨਿਕਲ ਆਉਂਦੇ ਹੋ, ਇਹ ਤਾਂ ਬੈਠੇ ਹੀ ਇੱਥੇ ਨੇ।
ਪਾਣੀ 'ਚ ਰਹਿੰਦੇ ਨੇ। ਜੀ।
ਜਲ ਕੈ ਮਜਨ, ਮਜਨ ਇਸ਼ਨਾਨ ਨੂੰ ਕਹਿੰਦੇ ਨੇ, ਜੇ ਗਤ ਹੋਵੇ, ਜੇ ਇਹਦੇ ਨਾਲ ਤੁਹਾਡੀ ਗਤ ਹੁੰਦੀ ਤਾਂ ਨਿਤ ਨਿਤ ਮੇਂਢਕ ਨਾ ਆਵੇ। ਮੇਂਢਕ ਤਾਂ ਹੈ ਹੀ ਉੱਥੇ, ਨਹਾਉਂਦਾ ਹੀ ਹੈ, ਐਵੇਂ ਉਧਰ ਵਿਆਹ ਕਰ ਰਹੇ ਨੇ ਡੱਡੂ ਡੱਡਣੀ ਦਾ ਮੀਂਹ ਵਰਾਉਣ ਲਈ।
ਰੋਜ਼ ਨਹਾਉਂਦੇ।
ਪਤਾ ਨਹੀਂ ਡੱਡੂ ਦਾ ਮੈਨੂੰ ਖੋਜ ਕਰਨੀ ਪੈਣੀ ਹੈ ਵੀ ਡੱਡੂ ਐਡਾ ਕੀ ਪਤਾ ਕਿਹਦੀ ਸਵਾਰੀ ਹੈ ਡੱਡੂ, ਕਿਹੜੇ ਦੇਵਤੇ ਦੀ।
ਜੀ।
ਜੈਸੇ ਮੇਂਢਕ, ਤਾਂ ਉਹਨਾਂ ਨੇ ਕਿਹਾ ਵੀ ਇਸੇ ਤਰ੍ਹਾਂ ਉਹ ਬੰਦੇ ਨੇ ਉਹਨਾਂ ਵਾਂਗ, ਡੱਡੂਆਂ ਵਾਂਗ, ਫਿਰ ਫਿਰ ਜੋਨੀ ਆਵੇ, ਉਹਨਾਂ ਨੇ ਫਿਰ ਵੀ ਜਨਮ ਮਰਨ ਦਾ ਇਹ ਜਿਹੜੀ ਹੈ ਉਹ ਖਲਾਸੀ ਇਹਨਾਂ ਦੀ ਨਹੀਂ ਹੋਣੀ।
ਨਹੀਂ ਹੋਣੀ।
ਮਨੋ ਕਠੋਰ ਮਰੈ ਬਾਨਾਰਸ, ਨਰਕ ਨਾ ਬਾਂਚਿਆ ਜਾਈ, ਹਰ ਕਾ ਸੰਤ ਮਰੈ ਹੜੰਬੈ, ਤਾਂ ਸਗਲੀ ਸੈਨ ਧਰਾਈ। ਹੁਣ ਵੀ ਬਨਾਰਸ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਿਡੋਜ਼ ਨੇ।
ਜੀ।
ਔਰ ਕਈ ਲੋਕ ਇਹ ਕਰਦੇ ਨੇ ਕਿ ਉੱਥੇ ਗੰਗਾ ਨਹਾਉਣ ਦੇ ਬਹਾਨੇ ਆਪਣੇ ਮਾਪਿਆਂ ਨੂੰ ਉੱਥੇ ਛੱਡ ਆਉਂਦੇ ਨੇ, ਬੁੱਢਿਆਂ ਨੂੰ। ਉਹਦਾ ਕਾਰਨ, ਇੱਕ ਜ਼ਮਾਨਾ ਸੀ ਬ੍ਰਾਹਮਣਾਂ ਨੇ ਇਹ ਮਿੱਥ ਬਣਾਇਆ ਸੀ, ਕਿਉਂਕਿ ਜਾਇਦਾਦ ਹੜੱਪਣੀ ਸੀ ਅਮੀਰਾਂ ਦੀ, ਦੂਜਿਆਂ ਦੀ, ਗਰੀਬ ਤਾਂ ਵਿਚਾਰਾ ਘਰੋਂ ਹੀ ਨਹੀਂ ਸੀ ਨਿਕਲਦਾ, ਉਹ ਕਿਹੜਾ ਉਹਨੇ ਬਨਾਰਸ ਜਾਣਾ।
ਜੀ।
ਕਿ ਜਿਹੜਾ ਬਨਾਰਸ ਦੇ ਵਿੱਚ ਮਰੇਗਾ ਉਹ ਸਿੱਧਾ ਵਿਸ਼ਨੂਪੁਰੀ 'ਚ ਜਾਏਗਾ, ਸਿੱਧਾ ਸ਼ਿਵਪੁਰੀ, ਕਿਉਂਕਿ ਉਹ ਸ਼ਿਵ ਜੀ ਦਾ ਸ਼ਹਿਰ ਹੈ, ਕਿ ਉਹ ਸਿੱਧਾ ਸ਼ਿਵ ਦੇ ਕੋਲ ਜਾਏਗਾ। ਸੋ ਉਹ ਮਰਦੇ ਹੀ ਬਨਾਰਸ 'ਚ ਹੀ ਮਰਨਾ ਪ੍ਰੈਫਰ ਕਰਦੇ ਸੀ ਕਿ ਬਿਮਾਰ ਵੀ ਹੁਣ ਕਹਿੰਦਾ ਸੀ ਬਨਾਰਸ ਲੈ ਚਲੋ, ਉੱਥੇ ਮਰਾਂਗੇ ਤੇ ਇਹ ਜਿਹੜਾ ਸਿੱਧਾ ਬੈਕੁੰਠ ਹੋਏਗਾ।
ਜੀ।
ਜਿਸ ਨੂੰ ਕਬੀਰ ਸਾਹਿਬ ਨੇ ਹੜੰਬਾ ਕਿਹਾ ਹੈ, ਜਾਂ ਇੱਕ ਸ਼ਬਦ ਜਿਹੜਾ ਅਸੀਂ ਪਹਿਲਾਂ ਉਹਦੇ 'ਚ ਮਗਹਰ ਕਿਹਾ, ਇਸ ਬਾਰੇ ਕਿਉਂਕਿ ਇਹ ਉਹ ਥਾਂ ਸੀ ਜਿੱਥੋਂ ਬੁੱਧ ਧਰਮ ਦੇ ਸਾਰੇ ਹੀ ਕਪਲ ਵਸਤੂ ਔਰ ਸਾਰੇ ਪਾਸੇ ਰਸਤਾ ਜਾਂਦਾ ਸੀ। ਇਹਦੇ ਬਾਰੇ ਇਹਨਾਂ ਨੇ ਬ੍ਰਾਹਮਣਾਂ ਨੇ ਕਿਹਾ ਜਿਹੜਾ ਉੱਥੇ ਮਰੇਗਾ ਉਹ ਨਰਕਾਂ ਨੂੰ ਜਾਏਗਾ, ਗਧੇ ਦੀ ਜੂਨ 'ਚ ਪਏਗਾ।
ਜੀ।
ਔਰ ਹੁਣ ਕਬੀਰ ਸਾਹਿਬ ਸਾਰੀ ਉਮਰ ਬਨਾਰਸ 'ਚ ਰਹੇ, ਪਰ ਉਹਨਾਂ ਨੇ ਕਿਹਾ ਵੀ ਮੈਂ ਇਹ ਬ੍ਰਾਹਮਣ ਦੇ ਮੂੰਹ ਤੇ ਚਪੇੜ ਮਾਰਨੀ ਹੈ, ਮਰਨ ਤੋਂ ਪਹਿਲੇ ਉਹ ਹੜੰਬੇ ਚਲੇ ਗਏ ਉੱਥੇ ਉੱਥੇ ਜਾ ਕੇ ਜਿੱਥੇ ਹੁਣ ਇਹ ਸਾਰੇ ਦਿਨ ਮਨਾਏ ਜਾ ਰਹੇ ਨੇ।
ਜੀ।
ਸੋ ਉਹਦੇ 'ਚ ਕਬੀਰ ਸਾਹਿਬ ਨੇ ਫਰਮਾਇਆ, ਮਨੋ ਕਠੋਰ ਮਰੈ ਬਾ, ਵੀ ਜਿਹਦਾ ਮਨ ਜਿਹੜਾ ਹੈ ਜ਼ਾਲਮਾਨਾ ਹੈ, ਉਹ ਭਾਵੇਂ ਬਨਾਰਸ 'ਚ ਮਰੇ ਨਰਕ ਨਾ ਬਾਂਚਿਆ ਜਾਏ, ਨਰਕਾਂ 'ਚ ਜਾਣ ਤੋਂ ਉਹਨੇ ਨਹੀਂ ਬਚਣਾ।
ਜੀ।
ਹਰ ਕਾ ਸੰਤ ਮਰੈ ਹੜੰਬੈ, ਜਿਹੜਾ ਰੱਬ ਦਾ ਪਿਆਰ ਹੈ, ਰੱਬ ਦਾ ਸੰਤ ਹੈ, ਉਹ ਭਾਵੇਂ ਹੜੰਬੇ ਆ ਕੇ ਮਗਹਰ 'ਚ ਮਰੇ ਤਾਂ ਸਗਲੀ ਸੈਨ ਤਰਾਈ, ਉਹਦੀ ਬਦੌਲਤ ਸਾਰੀ ਦੁਨੀਆ ਤਰ ਜਾਂਦੀ ਹੈ। ਔਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਕਬੀਰ ਸਾਹਿਬ ਨੇ ਪ੍ਰੈਕਟੀਕਲੀ ਉਸ ਪਾਠ ਨੂੰ ਕਰਕੇ ਦਿਖਾਇਆ। ਔਰ ਅਖੀਰ 'ਚ ਫਿਰ ਉਹ ਜਿਹੜੀ ਉਹਦੇ 'ਚ ਇੱਕ ਸ਼ਬਦ 'ਚ ਉਹਨਾਂ ਨੇ ਕਿਹਾ ਸੀ ਕਿ ਵੀ ਇਹ ਵੇਦ ਕੀ ਪੁੱਤਰੀ ਸਿਮਰਤੀ ਭਾਈ ਸਾਂਕਲ ਜੇਵਰੀ ਲੈ ਹੈ ਆਈ।
ਜੀ।
ਇੱਥੇ ਵੀ ਉਹਨਾਂ ਨੇ ਕਿਹਾ ਦਿਨਸ ਦਿਨਸ ਨਾ ਰੈਣ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰ, ਕਹਿ ਕਬੀਰ ਨਰ ਤਿਸੈ ਧਿਆਵੋ ਬਾਵਰਿਆ ਸੰਸਾਰ। ਕਿ ਹੇ ਸ਼ਦਾਈ ਸੰਸਾਰ, ਉਸ ਰੱਬ ਨੂੰ ਯਾਦ ਕਰ, ਹੇ ਮਨੁੱਖ, ਜਿਸ ਰੱਬ ਦਾ ਜਿੱਥੇ ਟਿਕਾਣਾ ਹੈ ਉੱਥੇ ਨਾ ਦਿਨ ਹੈ ਨਾ ਰਾਤ ਹੈ। ਉਹ ਨਿਰੰਕਾਰ ਜਿੱਥੇ ਵਸਦਾ ਉੱਥੇ ਵੇਦ ਤੇ ਸ਼ਾਸਤਰ ਨਹੀਂ ਪਹੁੰਚਾਉਂਦੇ, ਉੱਥੇ ਕੋਈ ਵੇਦਾਂ ਸ਼ਾਸਤਰਾਂ ਦੀ ਪਹੁੰਚ ਨਹੀਂ ਹੈ।
ਜੀ।
ਇਹ ਰੱਬ ਦੀ ਇਬਾਦਤ ਔਰ ਰੱਬ ਦੀ ਪਿਆਰ ਨਾਲ ਹੀ ਤੁਸੀਂ ਉੱਥੇ ਪਹੁੰਚਦੇ ਹੋ। ਕਹਿ ਕਬੀਰ ਨਰ ਤਿਸੈ ਧਿਆਵੋ ਬਾਵਰਿਆ ਸੰਸਾਰਾ। ਕਬੀਰ ਸਾਹਿਬ ਕਹਿੰਦੇ ਨੇ ਕਿ ਹੇ ਸ਼ਦਾਈ ਕਮਲੇ ਸੰਸਾਰ, ਉਸ ਵਾਹਿਗੁਰੂ ਨੂੰ ਯਾਦ ਕਰ।
ਜੀ।
ਸੋ ਇਹ ਅੱਜ ਦਾ
ਅੱਜ ਦਾ ਵਿਚਾਰ ਹੈ ਜੀ। ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਨੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।